ਆਪਣੇ ਹੱਕ ਮੰਗਦੇ ਮੰਗਦੇ ਬਹੁਤ ਸਾਰੇ ਕਿਸਾਨ ਸ਼ਹੀਦੀਆਂ ਪਾ ਗਏ, ਪਰ ਅਜੇ ਤੱਕ ਕਿਸਾਨਾਂ ਨੂੰ ਆਪਣੇ ਹੱਕ ਨਹੀਂ ਮਿਲੇ। ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਭਾਵੇਂ ਕਿਸਾਨ ਮਰੇ ਜਾਂ ਜੀਵੇ, ਪਰ ਕਿਸਾਨ ਫਿਰ ਵੀ ਸਾਰੀ ਦੁਨੀਆ ਦਾ ਢਿੱਡ ਭਰ ਰਿਹਾ ਹੈ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਤੇ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਰਿਹਾ ਹੈ, ਆਪਣੇ ਹੱਕ ਮੰਗ ਰਿਹਾ ਹੈ। ਅੱਜ ਇਹਨਾਂ ਕਿਸਾਨਾਂ ਦਾ ਮੁਖੀ ਮਰਨ ਵਰਤ ਤੇ ਬੈਠਿਆ ਹੋਇਆ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ Jagjit singh dallewal ਹੁਣਾਂ ਦੀ। ਅੱਜ ਇਸ ਛੋਟੀ ਜਿਹੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਕੌਣ ਨੇ Jagjit singh dallewal। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ। ਕਿਸਾਨ ਆਗੂ ਡੱਲੇਵਾਲ ਜੀ, ਜਿਨ੍ਹਾਂ ਦਾ ਜਨਮ 4 ਅਕਤੂਬਰ 1957 ਨੂੰ ਪਿੰਡ ਡੱਲੇਵਾਲ, ਜ਼ਿਲ੍ਹਾ ਫਰੀਦਕੋਟ ਦੇ ਕਿਸਾਨ ਪਰਿਵਾਰ 'ਚ ਹੋਇਆ। ਡੱਲੇਵਾਲ ਨੇ ਮੁੱਢਲੀ ਸਿੱਖਿਆ ਪਿੰਡ ਗੋਲੇਵਾਲ ਦੇ ਸਰਕਾਰੀ ਪ੍ਰਾਇਮਰੀ ਸਕੂਲ ਤੋਂ ਅਤੇ 10ਵੀਂ ਤੱਕ ਦੀ ਸਟੱਡੀ ਸਰਕਾਰੀ ਹਾਈ ਸਕੂਲ ਗੋਲੇਵਾਲਾ ਤੋਂ ਕੀਤੀ ਏ। ਕਰੀਬ 2 ਸਾਲ ਉਹਨਾਂ ਨੇ ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ ਵਿੱਚ ਲਗਾਏ ਅਤੇ ਉੱਚ ਵਿੱਦਿਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹਾਸਲ ਕੀਤੀ। ਉਹਨਾਂ ਨੇ ਸਾਇੰਸ ਦੇ ਵਿਸ਼ੇ ਵਿੱਚ MA ਅਤੇ LLB ਤੱਕ ਦੀ ਸਟੱਡੀ ਕੀਤੀ ਹੈ। ਜੀ ਹਾਂ, ਜੋ ਸਰਕਾਰਾਂ ਤੇ ਬਾਕੀ ਲੋਕ ਕਹਿੰਦੇ ਆ ਵੀ ਕਿਸਾਨ ਤਾਂ ਅਨਪੜ੍ਹ ਨੇ, ਉਹ ਦੇਖ ਲੈਣ ਵੀ ਕਿਸਾਨੀ ਆਗੂ ਤੇ ਬਾਕੀ ਕਿਸਾਨ ਕਿੰਨੇ ਪੜ੍ਹੇ ਲਿਖੇ ਨੇ। ਬਗਾਵਤ ਤੇ ਦਲੇਰੀ ਡੱਲੇਵਾਲ ਨੂੰ ਆਪਣੇ ਪੁਰਖਿਆਂ ਤੋਂ ਮਿਲੀ ਹੈ, ਕਿਉਂਕਿ ਡੱਲੇਵਾਲ ਦਾ ਪਰਿਵਾਰ ਦਾ ਪਿਛੋਕੜ ਰਾਜਸਥਾਨ ਦੇ ਜੈਸਲਮੇਰ ਨਾਲ ਜੁੜਿਆ ਹੋਇਆ ਹੈ। ਕੁਝ ਸਮਾਂ ਪਾ ਕੇ Jagjit singh dallewal ਸਿੱਧੂਪੁਰ ਜਥੇਬੰਦੀ 'ਚ ਬਲਾਕ ਦੇ ਪ੍ਰਧਾਨ ਬਣੇ ਤੇ 5 ਵਾਰ ਜ਼ਿਲ੍ਹਾ ਫਰੀਦਕੋਟ ਦੇ ਪ੍ਰਧਾਨ ਬਣੇ। ਇਸ ਤੋਂ ਬਾਅਦ ਉਹਨਾਂ ਨੂੰ ਜਥੇਬੰਦੀ ਦਾ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਗਿਆ। ਜਿਵੇਂ ਕਿ ਹੁਣ ਡੱਲੇਵਾਲ ਸਾਹਿਬ ਹੁਣੀ ਕਿਸਾਨਾਂ ਲਈ ਮਰਨ ਵਰਤ ਤੇ ਬੈਠੇ ਨੇ। ਇਸ ਤਰ੍ਹਾਂ 2006 ਵਿੱਚ ਕਿਸਾਨੀ ਸੰਘਰਸ਼ ਦੌਰਾਨ ਉਹਨਾਂ ਨੂੰ ਅਤੇ ਉਹਨਾਂ ਦੇ 42 ਸਾਥੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਜੇਲ੍ਹ ਅੰਦਰ ਪ੍ਰਬੰਧ ਸਹੀ ਨਾ ਹੋਣ ਕਰਕੇ ਡੱਲੇਵਾਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਭੁੱਖ ਹੜਤਾਲ ਸ਼ੁਰੂ ਕੀਤੀ ਗਈ, ਜੋ ਕਿ ਇੱਕ ਹਫ਼ਤਾ ਚੱਲੀ, ਜਿਸ ਤੋਂ ਬਾਅਦ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਅੱਜ ਜਿਸ ਦਿਨ ਅਸੀਂ ਵੀਡੀਓ ਬਣਾ ਰਹੇ ਹਾਂ, ਅੱਜ ਤੱਕ ਡੱਲੇਵਾਲ ਸਾਹਿਬ ਹੁਣਾਂ ਨੂੰ 24 ਦਿਨ ਹੋ ਚੁੱਕੇ ਨੇ ਮਰਨ ਵਰਤ ਤੇ ਬੈਠੇ, ਪਰ ਅਜੇ ਤੱਕ ਸਰਕਾਰ ਨੂੰ ਕੋਈ ਫਰਕ ਨਹੀਂ ਪਿਆ। ਡਾਕਟਰਾਂ ਨੇ ਕਿਹਾ ਹੈ ਕਿ ਕਿਸੇ ਵਕਤ ਵੀ ਉਹਨਾਂ ਦੇ ਆਰਗਨਸ ਫੇਲ ਹੋ ਸਕਦੇ ਨੇ ਤੇ ਉਹਨਾਂ ਨੂੰ ਸਾਇਲੈਂਟ ਅਟੈਕ ਹੋ ਸਕਦਾ ਹੈ। ਸਾਰੇ ਹੀ ਕਿਸਾਨ ਤੇ ਹੋਰ ਚੰਗੇ ਸਮਝਦਾਰ ਲੋਕ ਉਹਨਾਂ ਲਈ ਅਰਦਾਸਾਂ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਡੱਲੇਵਾਲ ਜੀ ਕੈਂਸਰ ਦੇ ਮਰੀਜ਼ ਵੀ ਹਨ। ਕੁਝ ਸਮਾਂ ਪਹਿਲਾਂ ਡੱਲੇਵਾਲ ਜੀ ਦੀ ਪਤਨੀ ਦਾ ਦੇਹਾਂਤ ਹੋ ਗਿਆ ਸੀ, ਪਰ ਫਿਰ ਵੀ ਜੱਟ ਡੋਲਿਆ ਨਹੀਂ, ਕਿਸਾਨਾਂ ਦੇ ਨਾਲ ਹਿੱਕ ਤਾਣ ਕੇ ਤੁਰਿਆ ਤੇ ਅੱਜ ਕਿਸਾਨਾਂ ਲਈ ਜ਼ਿੰਦਗੀ ਮੌਤ ਨਾਲ ਖੇਡ ਰਿਹਾ ਹੈ। ਉਹਨਾਂ ਦੇ ਪਰਿਵਾਰ 'ਚ ਹੁਣ ਉਹਨਾਂ ਦਾ ਇੱਕ ਮੁੰਡਾ, ਨੌ ਅਤੇ 10 ਕੁ ਸਾਲ ਦਾ ਪੋਤਾ ਹੈ, ਜੋ Jagjit singh dallewal ਹੁਣਾਂ ਨਾਲ ਡਟ ਕੇ ਖਲੋਤੇ ਹੋਏ ਨੇ। ਮਰਨ ਵਰਤ ਤੋਂ ਪਹਿਲਾਂ ਜਗਜੀਤ ਸਿੰਘ ਜੀ ਨੇ ਆਪਣੀ ਸਾਰੀ ਜਾਇਦਾਦ ਆਪਣੇ ਮੁੰਡੇ, ਨੂੰਹ ਅਤੇ ਪੋਤੇ ਦੇ ਨਾਮ ਕਰਵਾ ਦਿੱਤੀ ਏ। ਡੱਲੇਵਾਲ ਸਾਹਿਬ ਇੱਕ ਤਰ੍ਹਾਂ ਦੇ ਨਾਲ ਆਪਣਾ ਸਭ ਕੁਝ ਤਿਆਗ ਪੂਰੀ ਤਰ੍ਹਾਂ ਦੇਸ਼ ਦੇ ਕਿਸਾਨਾਂ ਨੂੰ ਸਮਰਪਿਤ ਹੋ ਕੇ ਮਰਨ ਵਰਤ ਤੇ ਬੈਠੇ ਨੇ। ਇਹ ਸੋਚ ਕਿ ਦੇਸ਼ ਦੇ ਕਿਸਾਨਾਂ ਦੀ ਜਿੱਤ ਹੋਵੇ, ਉਹ ਫਿਰ ਉਹਨਾਂ ਦੇ ਜਿਉਂਦੇ ਜੀ ਹੋਵੇ ਜਾਂ ਫਿਰ ਸ਼ਹਾਦਤ ਤੋਂ ਬਾਅਦ, ਇਹ ਸਮਾਂ ਤੈਅ ਕਰੇਗਾ। ਡੱਲੇਵਾਲ ਸਾਹਿਬ ਹੁਣਾਂ ਨੇ ਕਿਹਾ ਹੈ ਕਿ ਜੇਕਰ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਏ ਤਾਂ ਉਦੋਂ ਤੱਕ ਉਹਨਾਂ ਦਾ ਸੰਸਕਾਰ ਨਾ ਕੀਤਾ ਜਾਵੇ ਜਿੰਨਾ ਚਿਰ ਕਿਸਾਨਾਂ ਨੂੰ ਸਾਰੀਆਂ ਫਸਲਾਂ ਦੇ MSP ਤੇ ਖਰੀਦਣ ਸੰਬੰਧੀ ਗਰੰਟੀ ਦਾ ਕਾਨੂੰਨ ਨਹੀਂ ਬਣਦਾ ਅਤੇ ਲਾਗੂ ਨਹੀਂ ਹੋ ਜਾਂਦਾ। ਇਹ ਸਰਕਾਰਾਂ ਸਾਡੇ ਲਈ ਬਣਾਈਆਂ ਜਾਂਦੀਆਂ ਨੇ, ਪਰ ਇਹ ਸਾਡੇ ਨਾਲ ਹੀ ਧੱਕਾ ਕਰ ਰਹੀਆਂ ਨੇ। ਸਮੇਂ ਦੀ ਮਾਰ ਬਹੁਤ ਮਾੜੀ ਹੁੰਦੀ ਏ। ਕਿੰਨਾ ਸਮਾਂ ਕੋਈ ਰਾਜਾ ਬਣ ਕੇ ਅੱਤ ਕਰ ਲਊ? ਕਹਿੰਦੇ ਆ, ਅੱਤ ਖੁਦਾ ਦਾ ਵੈਰ ਹੁੰਦਾ ਏ। ਇੱਥੇ ਵੱਡੇ ਵੱਡੇ ਸਿਕੰਦਰ ਤੁਰ ਪਏ। ਸੋ ਸਰਕਾਰਾਂ ਨੂੰ ਬਹੁਤਾ ਮਾਣ ਨਹੀਂ ਕਰਨਾ ਚਾਹੀਦਾ, ਕਿਸਾਨਾਂ ਦੀ ਗੱਲ ਮੰਨਣੀ ਚਾਹੀਦੀ ਏ। 6-6 ਮਹੀਨੇ ਰਾਤ ਸੱਪਾਂ ਦੀਆਂ ਸਿਰੀਆਂ ਮਿੱਧ, ਕੁਦਰਤ ਦੇ ਕਹਿਰ ਤੋਂ ਡਰ ਡਰ ਕੇ ਫਸਲਾਂ ਪਾਲ ਦੁਨੀਆ ਦੇ ਢਿੱਡ ਭਰਦੇ ਨੇ ਕਿਸਾਨ। ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਦੀ ਸਿਹਤ ਠੀਕ ਰਹੇ। ਤੁਸੀਂ ਵੀ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।